ਤਰਨਤਾਰਨ ਜ਼ਿਮਨੀ ਚੋਣ ਦੇ ਲਈ ਚੜਿਆ ਸਿਆਸੀ ਪਾਰਾ। ਮੁੱਖ ਮੰਤਰੀ ਮਾਨ ਨੇ ਹਰਮੀਤ ਸੰਧੂ ਦੇ ਲਈ ਜਤਾਇਆ ਸਮਰਥਨ, ਤਾਂ ਹਰਿਆਣਾ ਸੀਐਮ ਨੇ ਬੀਜੇਪੀ ਉਮੀਦਵਾਰ ਦੇ ਲਈ ਮੰਗੀਆਂ ਵੋਟਾਂ। ਆਜ਼ਾਦ ਉਮੀਦਵਾਰ ਕੋਮਲਪ੍ਰੀਤ ਨੇ ਫੜਿਆ ਬੀਜੇਪੀ ਦਾ ਪੱਲਾ। ਸੈਨੇਟ ਵਿਵਾਦ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦਾ ਧਰਨਾ ਜਾਰੀ। ਵੱਖ-ਵੱਖ ਸਿਆਸੀ ਤੇ ਧਾਰਮਿਕ ਜਥੇਬੰਦੀਆਂ ਦੇ ਲੀਡਰਾਂ ਨੇ ਵਿਦਿਆਰਥੀਆਂ ਦੇ ਨਾਲ ਪ੍ਰਗਟਾਈ ਇਕਜੁੱਟਤਾ। 10 ਨਵੰਬਰ ਨੂੰ ਹੋਣ ਵਾਲੇ ਪ੍ਰਦਰਸ਼ਨ ਨੂੰ ਸਮਰਥਨ ਦੇਣ ਦਾ ਵੀ ਐਲਾਨ। ਇੱਕ ਹੋਰ ਬਿਆਨ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਕਿਹਾ ਗੈਂਗਸਟਰਾਂ ਦੇ ਪਰਿਵਾਰਾਂ ਤੇ ਹੋਵੇ ਕਤਲ ਦਾ ਪਰਚਾ, ਤਾਂ ਬੀਜੇਪੀ ਦਾ ਜਵਾਬ, 84 ਨਸਲਕੁਸ਼ੀ ਦੇ ਲਈ ਪੂਰੇ ਗਾਂਧੀ ਪਰਿਵਾਰ ਤੇ ਵੀ ਹੋਵੇ ਕਾਰਵਾਈ। ਪੋਸਟਰ ਵਿਵਾਦ ਨੂੰ ਲੈ ਕੇ ਕਾਂਗਰਸ ਦੀਆਂ ਵਧੀਆਂ ਮੁਸ਼ਕਲਾਂ। ਪੰਜਾਬ ਐਸਸੀ ਕਮਿਸ਼ਨ ਨੇ ਮਾਮਲੇ ਦਾ ਲਿਆ ਨੋਟਿਸ। ਪ੍ਰਤਾਪ ਸਿੰਘ ਬਾਜਵਾ ਨੂੰ 10 ਨਵੰਬਰ ਨੂੰ ਕੀਤਾ ਤਲਬ। ਬੀਜੇਪੀ ਨੇ ਚੋਣ ਕਮਿਸ਼ਨ ਨੂੰ ਕੀਤੀ ਸੀ ਸ਼ਿਕਾਇਤ। ਰਾਜਾ ਵੜਿੰਗ ਨੂੰ ਧਮਕੀ ਮਿਲਣ ਨੂੰ ਲੈ ਕੇ ਡਾਕਟਰ ਬਲਬੀਰ ਸਿੰਘ ਦਾ ਬਿਆਨ, ਸ਼ਿਵ ਸੈਨਾ ਨੇਤਾ ਤੇ ਚੱਲੀ ਗੋਲੀ ਦਾ ਕੀਤਾ ਜ਼ਿਕਰ, ਕਿਹਾ ਸ਼ਿਵ ਸੈਨਾ ਦੇ ਆਗੂ ਨੇ ਸੁਰੱਖਿਆ ਦੇ ਲਈ ਖੁਦ ਦੇ ਉੱਤੇ ਚਲਵਾਈ ਸੀ ਗੋਲੀ। ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ ਜਾਰੀ। ਅੰਮ੍ਰਿਤਸਰ ਦੇ ਵਿੱਚ ਮੁੱਖ ਮੰਤਰੀ ਮਾਨ ਨੇ 2106 ਨੌਜਵਾਨਾਂ ਨੂੰ ਵੰਡੇ ਨਿਯੁਕਤੀ ਪੱਤਰ। ਵੱਖ-ਵੱਖ ਵਿਭਾਗਾਂ ਦੇ ਵਿੱਚ ਨਵੇਂ ਨਿਯੁਕਤ ਉਮੀਦਵਾਰਾਂ ਨੂੰ ਵੰਡੇ ਗਏ ਲੈਟਰ। ਗੈਂਗਸਟਰ ਜੱਗੂ ਭਗਵਾਨਪੁਰੀਆ ਦਾ ਹੋਰ ਵਧਿਆ ਰਿਮਾਂਡ। ਬਟਾਲਾ ਕੋਰਟ ਨੇ 5 ਦਿਨਾਂ ਦੀ ਰਿਮਾਂਡ ਦੇ ਉੱਤੇ ਭੇਜਿਆ। ਡਬਲ ਮਰਡਰ ਮਾਮਲੇ 'ਚ ਕੀਤੀ ਜਾਵੇਗੀ ਪੁੱਛਗਿੱਛ। ਅਵਾਰਾ ਪਸ਼ੂਆਂ ਤੇ ਸੁਪਰੀਮ ਕੋਰਟ ਦਾ ਵੱਡਾ ਫੈਸਲਾ, ਕਿਹਾ ਹਾਈਵੇ ਤੇ ਸੜਕਾਂ ਤੋਂ ਤੁਰੰਤ ਹਟਾਏ ਜਾਣ ਅਵਾਰਾ ਪਸ਼ੂ। NHAI ਨੂੰ ਦਿੱਤੇ ਹੁਕਮ। ਅਵਾਰਾ ਕੁੱਤਿਆਂ ਨੂੰ ਲੈ ਕੇ ਸਾਰੇ ਸੂਬਿਆਂ ਤੋਂ ਵੀ ਮੰਗੀ ਰਿਪੋਰਟ। ਚੰਡੀਗੜ੍ਹ ਏਅਰਪੋਰਟ ਤੇ ਚੈਂਪੀਅਨਜ਼ ਧੀਆਂ ਦਾ ਗ੍ਰੈਂਡ welcome. Amanjot ਬੋਲੀ ਇਹ ਜਿੱਤ ਪੂਰੇ ਦੇਸ਼ ਦੀ ਵਿਕਟਰੀ, ਤਾਂ ਹਰਲੀਨ ਨੇ ਵਰਲਡ ਕੱਪ ਨੂੰ ਦੱਸਿਆ ਮਹਿਲਾ ਕ੍ਰਿਕਟ ਦੇ ਲਈ ਟਰਨਿੰਗ ਪੁਆਇੰਟ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। ਇਹਨਾਂ 6 ਖਬਰਾਂ ਦੇ ਜ਼ਰੀਏ ਪੂਰਾ ਹਾਲ ਤੁਹਾਡੇ ਤੱਕ ਪਹੁੰਚਾਵਾਂਗੇ ਕਿਸ ਤਰੀਕੇ ਦੇ ਨਾਲ ਇਸ ਸਮੇਂ ਪੰਜਾਬ ਦੇ ਵਿੱਚ ਹਲਚਲ ਹੈ, ਖਾਸ ਤੌਰ ਤੇ ਤਰਨਤਾਰਨ ਬਾਈਪੋਲ ਦੇ ਵਿੱਚ ਕਿਵੇਂ ਨਵੇਂ-ਨਵੇਂ ਦਾਅਵੇ ਹੋ ਰਹੇ ਨੇ। ਵੋਟਾਂ ਵਾਲਾ ਦਿਨ ਨੇੜੇ ਆ ਰਿਹਾ ਹੈ, 11 ਤਰੀਕ ਯਾਨੀ ਕਿ ਮੰਗਲਵਾਰ ਨੂੰ ਵੋਟਾਂ ਪੈਣੀਆਂ ਨੇ ਤੇ ਉਸ ਤੋਂ ਪਹਿਲਾਂ ਪੂਰੀ ਵਾਹ ਲਗਾਈ ਜਾ ਰਹੀ ਹੈ। ਜ਼ਿਕਰ ਅਸੀਂ ਬਿਆਨਾਂ ਦਾ ਵੀ ਕਰਾਂਗੇ ਜਿਸ ਨੂੰ ਲੈ ਕੇ ਸੂਬੇ ਦੇ ਵਿੱਚ ਖਾਸ ਤੌਰ ਤੇ ਕਾਂਗਰਸ ਦੇ ਅੰਦਰ ਤੇ ਰਾਜਾ ਵੜਿੰਗ ਖੂਬ ਕਟਹਿਰੇ ਦੇ ਵਿੱਚ ਜਾਂ ਫਿਰ ਸੁਰਖੀਆਂ ਦੇ ਵਿੱਚ ਹੈ, ਤੁਸੀਂ ਕਹਿ ਸਕਦੇ ਹੋ। ਜ਼ਿਕਰ ਉਸ ਦਾ ਵੀ ਹੋਏਗਾ ਇਹਨਾਂ 6 ਖਬਰਾਂ ਦੇ ਵਿੱਚ। ਮੈਂ ਸ਼ੁਰੂਆਤ ਕਰਨ ਜਾ ਰਿਹਾ ਦਿਨ ਦੀ 6ਵੀਂ ਵੱਡੀ ਖਬਰ ਤੋਂ, ਉਸ ਤੋਂ ਬਾਅਦ ਪੰਜਵੀਂ, ਚੌਥੀ, ਤੀਜੀ, ਦੂਜੀ ਤੇ ਦਿਨ ਦੀ ਸਭ ਤੋਂ ਵੱਡੀ ਖਬਰ ਯਾਨੀ ਪਹਿਲੀ ਖਬਰ ਆਏਗੀ। ਸ਼ੁਰੂਆਤ ਅਕਿਲ ਅਖਤਰ ਦੀ ਮੌਤ ਤੋਂ। ਪੰਜਾਬ ਦੇ ਸਾਬਕਾ ਡੀਜੀਪੀ mohammad mustafa ਦੇ ਬੇਟੇ ਅਕਿਲ ਅਖਤਰ ਮੌਤ ਮਾਮਲੇ ਦੇ ਵਿੱਚ CBI ਨੇ FIR ਦਰਜ ਕਰ ਲਈ ਹੈ। ਦਿਨ ਦੀ ਅਹਿਮ ਤੇ ਵੱਡੀ ਖਬਰ ਹੈ ਜੋ ਡਿਵੈਲਪਮੈਂਟ ਹੋਈ ਅਕਿਲ ਅਖਤਰ ਦੀ ਮੌਤ ਦੇ ਮਾਮਲੇ ਦੇ ਵਿੱਚ।
mohammad mustafa, Razia Sultana Punjab ਦੀ ਸਾਬਕਾ ਕੈਬਨਿਟ ਮੰਤਰੀ ਨੇ, mohammad mustafa ਦੀ ਪਤਨੀ, ਉਹਨਾਂ ਦੇ ਖਿਲਾਫ ਵੀ FIR ਦਰਜ ਕੀਤੀ ਗਈ ਹੈ। FIR ਦੇ ਵਿੱਚ ਅਕਿਲ ਦੀ ਪਤਨੀ ਅਤੇ ਭੈਣ ਦਾ ਵੀ ਨਾਮ ਸ਼ਾਮਿਲ ਹੈ। 16 ਅਕਤੂਬਰ ਨੂੰ ਅਕਿਲ ਅਖਤਰ ਦੀ ਮੌਤ ਹੁੰਦੀ ਹੈ। ਮੌਤ ਤੋਂ ਕੁਝ ਦਿਨ ਪਹਿਲਾਂ ਅਕਿਲ ਨੇ ਅਗਸਤ ਦੇ ਵਿੱਚ ਇੱਕ ਵੀਡੀਓ ਪੋਸਟ ਕੀਤੀ ਸੀ ਔਰ ਵੀਡੀਓ ਦੇ ਵਿੱਚ ਪਿਤਾ ਤੇ ਪਤਨੀ ਤੇ ਗੰਭੀਰ ਇਲਜ਼ਾਮ ਲਗਾਏ ਸਨ ਕਿ ਦੋਵੇਂ ਰਿਲੇਸ਼ਨ ਦੇ ਵਿੱਚ ਨੇ, ਮੈਨੂੰ ਪਤਾ ਲੱਗਿਆ ਹੈ, ਤੇ ਉਸ ਤੋਂ ਬਾਅਦ ਉਸਨੇ ਵੀਡੀਓ ਪਾਈ ਔਰ ਅਕਿਲ ਦੀ ਮੌਤ ਹੋ ਜਾਂਦੀ ਹੈ 16 ਤਰੀਕ ਨੂੰ, 16 ਅਕਤੂਬਰ ਨੂੰ। ਉਸ ਤੋਂ ਬਾਅਦ ਇੱਕ ਸ਼ਖਸ ਜਾ ਕੇ ਸ਼ਮਸ਼ੁਦੀਨ ਕੰਪਲੇਂਟ ਕਰ ਦਿੰਦੇ ਨੇ ਔਰ ਫਿਰ ਪੰਚਕੂਲਾ ਦੇ ਵਿੱਚ ਇੱਕ FIR ਦਰਜ ਹੋਈ ਸੀ। ਉਸ ਪਰਚੇ ਦੇ ਵਿੱਚ ਵੀ ਜਿਹੜੇ mohammad mustafa, ਰਜ਼ੀਆ ਸੁਲਤਾਨਾ ਔਰ ਅਕਿਲ ਅਖਤਰ ਦੀ ਪਤਨੀ ਔਰ ਉਹਨਾਂ ਦੀ ਭੈਣ, ਚਾਰਾਂ ਦਾ ਨਾਮ ਉਸ FIR ਦੇ ਵਿੱਚ ਵੀ ਸੀ। ਤੇ ਹੁਣ ਜਿਹੜਾ CBI ਨੇ ਪਰਚਾ ਦਰਜ ਕੀਤਾ, ਕਿਉਂਕਿ ਹਰਿਆਣਾ ਸਰਕਾਰ ਨੇ CBI ਨੂੰ ਕੇਸ ਦੀ ਸਿਫਾਰਿਸ਼ ਕਰ ਦਿੱਤੀ ਸੀ, ਰੈਫਰ ਕਰ ਦਿੱਤਾ ਸੀ, ਤੇ ਉਸ ਤੋਂ ਬਾਅਦ ਹੁਣ CBI ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੇ ਵਿੱਚ ਪਰਚਾ ਦਰਜ ਕਰ ਲਿਆ ਗਿਆ। ਚਾਰੇ ਮੁਲਜ਼ਮ ਜੋ ਪੰਚਕੂਲਾ ਵਾਲੀ FIR ਦੇ ਵਿੱਚ ਸੀ, ਉਹੀ ਚਾਰਾਂ ਦੇ ਉੱਤੇ ਬਾਈ ਨੇਮ ਪਰਚਾ CBI ਨੇ ਵੀ ਦਰਜ ਕੀਤਾ। ਅੱਗੇ ਵਧਦੇ ਹਾਂ, ਦਿਨ ਦੀ ਪੰਜਵੀਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਜ਼ਿਕਰ ਹੋਵੇਗਾ ਅਵਾਰਾ ਪਸ਼ੂਆਂ ਦਾ। ਅਵਾਰਾ ਪਸ਼ੂਆਂ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੱਡਾ ਫੈਸਲਾ ਦਿੱਤਾ। ਹਾਈਵੇ ਦੇ ਉੱਤੇ ਸੜਕਾਂ ਤੋਂ ਫੌਰਨ ਅਵਾਰਾ ਪਸ਼ੂ ਹਟਾਏ ਜਾਣੇ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ। ਔਰ ਕਾਬਲੇ ਗੌਰ ਹੈ, ਇੱਕ ਵੱਡੀ ਸਮੱਸਿਆ ਹੈ ਅਵਾਰਾ ਪਸ਼ੂਆਂ ਨੂੰ ਲੈ ਕੇ, ਜਿਵੇਂ ਉਹ ਰੋਡਸ ਦੇ ਉੱਤੇ ਨਜ਼ਰ ਆਉਂਦੇ ਨੇ। ਸੁਪਰੀਮ ਕੋਰਟ ਨੇ NHAI ਨੂੰ ਪਸ਼ੂ ਹਟਾਉਣ ਦੇ ਆਦੇਸ਼ ਦਿੱਤੇ ਨੇ ਕਿ ਜਿਹੜੇ ਵੀ ਵੱਡੇ ਹਾਈਵੇ ਨੇ, ਜਿਹੜੀਆਂ ਮੁੱਖ ਸੜਕਾਂ ਨੇ ਸਾਡੇ ਦੇਸ਼ ਦੀਆਂ, ਹਾਈਵੇਜ਼ ਨੇ, ਸੜਕਾਂ ਨੇ, ਉਹਨਾਂ ਤੋਂ ਇਹ ਜਿਹੜੇ ਅਵਾਰਾ ਪਸ਼ੂ ਨਜ਼ਰ ਆਉਂਦੇ ਨੇ, ਉੱਥੇ ਘੁੰਮਦੇ ਨੇ, ਉਹਨਾਂ ਨੂੰ ਹਟਾਇਆ ਜਾਵੇ। ਅਵਾਰਾ ਕੁੱਤਿਆਂ ਦੇ ਮਾਮਲੇ 'ਚ ਸੁਪਰੀਮ ਕੋਰਟ ਨੇ ਪੂਰੀ ਰਿਪੋਰਟ ਮੰਗੀ ਹੈ। ਸਾਰੇ ਸੂਬੇ ਦਾਖਲ ਕਰਨ ਰਿਪੋਰਟ, ਸਾਰੇ ਮੁੱਖ ਸਕੱਤਰ 8 ਹਫ਼ਤੇ ਦੇ ਅੰਦਰ ਆਪਣੀ ਰਿਪੋਰਟ ਦਾਖਲ ਕਰਨ। ਕੀ ਸਥਿਤੀ ਹੈ ਇਸ ਸਮੇਂ ਕਿਹੜੀ ਸਟੇਟ ਦੇ ਵਿੱਚ, ਪੰਜਾਬ 'ਚ ਕੀ ਹੈ, ਹਰਿਆਣਾ 'ਚ ਕੀ ਹੈ, ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਵਿੱਚ, ਹਰ ਇੱਕ ਸਟੇਟ ਤੋਂ ਜਾਣਕਾਰੀ ਮੰਗੀ ਗਈ ਹੈ। ਸੁਪਰੀਮ ਕੋਰਟ ਨੇ ਵੀ ਕਿਹਾ ਕਿ ਲਾਪਰਵਾਹੀ ਹੋਣ ਤੇ ਸਖਤ ਕਾਰਵਾਈ ਕੀਤੀ ਜਾਏਗੀ। ਕਾਬਲੇ ਗੌਰ ਹੈ ਕਿ ਅਵਾਰਾ ਪਸ਼ੂਆਂ ਦਾ ਮੁੱਦਾ ਪਿਛਲੇ ਕੁਝ ਟਾਈਮ ਦੇ ਵਿੱਚ ਬਹੁਤ ਗੂੰਜਦਾ ਹੋਇਆ ਆਪਾਂ ਨੂੰ ਨਜ਼ਰ ਆ ਰਿਹਾ ਹੈ ਤੇ ਹੁਣ ਇਸ ਪੂਰੇ ਕੇਸ ਦੇ ਵਿੱਚ ਕਾਬਲੇ ਗੌਰ ਹੈ ਕਿ ਰਿਪੋਰਟ ਦਾਖਲ ਕਰਨ ਨੂੰ ਕਿਹਾ ਗਿਆ ਹੈ ਔਰ ਨਾਲ ਹੀ National Highway Authority of India ਨੂੰ ਵੀ ਕਿਹਾ ਗਿਆ ਕਿ ਜਿਹੜੇ ਹਾਈਵੇਜ਼ ਨੇ ਉਹਨਾਂ ਦੇ ਉੱਤੇ ਜਿਹੜੇ ਅਵਾਰਾ ਪਸ਼ੂ ਨਜ਼ਰ ਆਉਂਦੇ ਨੇ ਉਹਨਾਂ ਨੂੰ ਹਟਾਇਆ ਜਾਵੇ।
8 में बोला था कि शेल्टर हाउसेज में सारे डॉग्स को ले जाइए, रीलोकेट करिए उनको शेल्टर हाउसेज में। वही उसी तरह का थोड़ा सा डिफरेंट वर्जन में ऑर्डर आ गया है। चलिए, सारी institutions, governmental institutions, education institutions, I am sorry about this, railway stations, Transport, bus transport, bus stands वगैरह सब से डॉग्स को उठाया जाएगा और उनको रिलोकेट किया जाएगा और वापस वहाँ पे नहीं आया जाएगा। नोडल ऑफिसर एक अपॉइंट किया जाएगा जो ये इंश्योर करेंगे कि ये वापस इन इंस्टीट्यूशंस में ना आ सकें। इतना हार्श ऑर्डर आज पास हुआ है।
Justice Pardiwala judgment was Jhatka style, and today's judgment and three judges judgment is halal style. Ultimately, net result is all these voiceless creatures have to be removed. Government record says अभी परसों 17 तारीख 17 मार्च को 17 अगस्त को गोवा गवर्नमेंट ने इशू की एक clarification that in last 3 years there had only been 372 bites, but the record shows 37,387 bites. ये सारा रिकॉर्ड फज्ड है। The today order is a review of Supreme Court's own order of 22nd of August 2025 without hearing any of the petitioners, because उस ऑर्डर में क्लियरली कहा गया है डॉग्स को आप उठाएंगे, उनको वैक्सीनेट करेंगे, उनको न्यूटर्ड करेंगे और you will send them to the same location. Today's order specifically says remove them, let them go to the shelter house. This is a big, I would say, ये शेल्टर होम का, it is not possible for the government to make shelter home because आदमियों के लिए पैसे नहीं है, आदमियों को खाने के लिए पैसे नहीं है, जानवरों पे कौन पैसा खर्च करेगा।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਰਾਜਾ ਵੜਿੰਗ ਦੇ ਨਾਲ ਜੁੜੀ ਹੋਈ ਹੈ। ਰਾਜਾ ਵੜਿੰਗ ਦੇ ਇੱਕ ਹੋਰ ਬਿਆਨ ਦੇ ਉੱਤੇ ਵਿਵਾਦ ਹੋ ਗਿਆ। ਇਹ ਬਿਆਨ ਦਿੱਤਾ ਗਿਆ ਗੈਂਗਸਟਰਾਂ ਨੂੰ ਲੈ ਕੇ ਔਰ ਗੈਂਗਸਟਰਾਂ ਦੇ ਉੱਤੇ ਐਕਸ਼ਨ ਨੂੰ ਲੈ ਕੇ। ਗੈਂਗਸਟਰਾਂ ਦੇ ਉੱਤੇ ਐਕਸ਼ਨ ਹੋਵੇ, ਇੱਥੋਂ ਤੱਕ ਗੱਲ ਜਿਹੜੀ ਸੀ ਵੱਖਰੀ ਸੀ, ਪਰ ਰਾਜਾ ਵੜਿੰਗ ਨੇ ਕਿਹਾ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ ਹੈ। ਇਹ ਐਲੀਗੇਸ਼ਨਸ ਬੀਜੇਪੀ ਵੱਲੋਂ ਲਗਾਏ ਜਾ ਰਹੇ ਨੇ। ਗੈਂਗਸਟਰਾਂ ਨੂੰ ਲੈ ਕੇ ਦਿੱਤੇ ਬਿਆਨ ਦੇ ਉੱਤੇ ਵਿਵਾਦ ਹੋ ਗਿਆ। ਗੈਂਗਸਟਰਾਂ ਦੇ ਪਰਿਵਾਰਾਂ ਦੇ ਉੱਤੇ ਵੀ ਗੰਭੀਰ ਧਾਰਾਵਾਂ ਲੱਗਣ ਔਰ ਇਹ ਕਿਹਾ ਗਿਆ ਵੜਿੰਗ ਦੇ ਵੱਲੋਂ ਕਾਤਲਾਂ ਦੇ ਪਰਿਵਾਰਾਂ ਦੇ ਉੱਤੇ ਵੀ ਕਤਲ ਦਾ ਪਰਚਾ ਦਰਜ ਹੋਵੇ, ਗੈਂਗਸਟਰਾਂ ਦੇ ਮਾਤਾ ਪਿਤਾ, ਚਾਚਾ, ਮਾਮਾ, ਪਤਨੀ ਨੂੰ ਵੀ ਅੰਦਰ ਕਰੋ। ਬੀਜੇਪੀ ਨੇ ਰਾਜਾ ਵੜਿੰਗ ਦੇ ਬਿਆਨ ਦੇ ਉੱਤੇ ਸਵਾਲ ਚੁੱਕੇ ਨੇ ਤੇ ਬੀਜੇਪੀ ਨੇ ਕਿਹਾ ਕਿ ਰਾਜਾ ਜੀ, ਸੰਵਿਧਾਨ ਦਾ ਸਤਿਕਾਰ ਵੀ ਕਰਨਾ ਸਿੱਖੋ, ਜੁਰਮ ਕਰਨ ਵਾਲਾ ਦੋਸ਼ੀ ਹੁੰਦਾ, ਨਾ ਕਿ ਉਸ ਦਾ ਪਰਿਵਾਰ। ਤੁਸੀਂ ਤਾਂ ਸੰਵਿਧਾਨ ਹੀ ਬਦਲਣ ਨੂੰ ਫਿਰਦੇ ਹੋ। ਬੀਜੇਪੀ ਨੇ ਬਕਾਇਦਾ ਐਲੀਗੇਸ਼ਨਸ ਲਗਾਏ ਨੇ ਤੇ ਕਿਹਾ ਕਿ ਜੇ ਅਜਿਹਾ ਕਰਨਾ ਹੈ ਫਿਰ ਪੂਰੇ ਗਾਂਧੀ ਪਰਿਵਾਰ ਦੇ ਉੱਤੇ ਕਾਰਵਾਈ ਹੋਵੇ, ਗਾਂਧੀ ਪਰਿਵਾਰ ਤੇ 84 ਦੇ ਨਸਲਕੁਸ਼ੀ ਦੇ ਲਈ ਕਾਰਵਾਈ ਕਰੋ। ਰਾਜੀਵ ਗਾਂਧੀ ਜੀ ਦੀ ਵੀ ਧਰਮ ਪਤਨੀ ਗਾਂਧੀ, ਸੋਨੀਆ ਗਾਂਧੀ, ਬੇਟੀ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਦੇ ਖਿਲਾਫ ਪਹਿਲਾਂ 302 ਦਾ ਪਰਚਾ ਦਰਜ ਕਰਵਾਓ।
ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ 120 ਬੀ ਚ 302 ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ 302 ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ ਚ ਹੋਇਆ ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ, ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ। ਕਹਿਣ ਦਾ ਮਤਲਬ ਮਰ ਗਿਆ।
ਕੀ ਕਾਨੂੰਨ ਇਸ ਚੀਜ਼ ਦੀ ਪ੍ਰਵੀਜ਼ਨ ਦਿੰਦਾ ਹੈ? ਕੀ ਕਾਨੂੰਨ ਨੂੰ ਤੋੜਨ ਦੀ ਗੱਲ ਕਰਨ ਲੱਗੀ ਹੈ ਕਾਂਗਰਸ ਪਾਰਟੀ? ਸੰਵਿਧਾਨ ਖਤਮ ਕਰਨ ਦੀ ਕੋਸ਼ਿਸ਼ ਕਰਨ ਲੱਗੀ ਹੈ ਕਾਂਗਰਸ ਪਾਰਟੀ? ਕੀ ਇਹ ਰਾਜਾ ਵੜਿੰਗ ਦੀ ਮਾਨਸਿਕਤਾ ਹੈ, ਕਾਂਗਰਸ ਪਾਰਟੀ ਦੀ ਮਾਨਸਿਕਤਾ ਹੈ? ਅਗਰ ਹਾਂ ਐਸੀ ਮਾਨਸਿਕਤਾ ਹੈ ਤਾਂ ਨਵੰਬਰ 84 ਦੇ ਦਿਨ ਚੱਲਦੇ ਪਏ ਨੇ, ਨਵੰਬਰ ਦਾ ਮਹੀਨਾ, ਜਦੋਂ ਨਵੰਬਰ 84 ਦੇ ਵਿੱਚ ਸਿੱਖਾਂ ਦਾ ਨਸਲਕੁਸ਼ੀ ਕੀਤੀ ਗਈ ਤੇ ਸਿੱਖ ਗਾਂਧੀ ਪਰਿਵਾਰ ਨੂੰ ਉਸ ਦਾ ਦੋਸ਼ੀ ਮੰਨਦੇ ਆ, ਰਾਜੀਵ ਗਾਂਧੀ ਨੂੰ ਦੋਸ਼ੀ ਮੰਨਦੇ ਆ, ਤਾਂ ਫਿਰ ਰਾਜਾ ਵੜਿੰਗ ਜੀ ਚਲੋ ਮੇਰੇ ਨਾਲ ਚਲੋ, ਉਹਨਾਂ ਦੀ ਧਰਮ ਪਤਨੀ ਜਿਹੜੀ ਸੋਨੀਆ ਗਾਂਧੀ ਜੀ, ਕਰਾਈਏ ਪਰਚਾ ਦਰਜ ਆ ਕੇ 302 ਦਾ। ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਜਿਹੜੇ ਤੁਹਾਡੇ ਬੌਸ ਨੇ, ਆਜੋ ਚੱਲੀਏ 302 ਦਾ ਮੁਕੱਦਮਾ।
ਤਾਂ ਵਿਵਾਦ ਤਾਂ ਰਾਜਾ ਵੜਿੰਗ ਦੇ ਬਿਆਨਾਂ ਦੇ ਉੱਤੇ ਲਗਾਤਾਰ ਹੋ ਰਹੇ ਨੇ। ਅਜੇ ਪੁਰਾਣਾ ਬਿਆਨ ਔਰ ਉਸ ਦੇ ਉੱਤੇ ਵਿਵਾਦ ਨਹੀਂ ਰੁਕਿਆ, ਇੱਕ ਹੋਰ ਨਵਾਂ ਬਿਆਨ ਜਿਸ ਦੇ ਉੱਤੇ ਬੀਜੇਪੀ ਸਵਾਲ ਚੁੱਕ ਰਹੀ ਹੈ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਕਾਂਗਰਸ ਨਾਲ ਜੁੜੀ ਹੋਈ ਹੈ। ਕਾਂਗਰਸ ਦੇ ਵੱਲੋਂ ਇੱਕ ਪੋਸਟਰ ਲਗਾਇਆ ਗਿਆ, ਉਸ ਨੂੰ ਲੈ ਕੇ ਕਾਂਗਰਸ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਪੰਜਾਬ ਐਸਸੀ ਕਮਿਸ਼ਨ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਤਲਬ ਕਰ ਲਿਆ 10 ਤਰੀਕ ਨੂੰ, 10 ਨਵੰਬਰ ਨੂੰ ਪ੍ਰਤਾਪ ਬਾਜਵਾ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। 17 ਨਵੰਬਰ ਨੂੰ ਡਿਪਟੀ ਕਮਿਸ਼ਨਰ ਤੋਂ ਰਿਪੋਰਟ ਮੰਗੀ ਗਈ ਹੈ। 17 ਨਵੰਬਰ ਤੱਕ ਬੀਜੇਪੀ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ। ਕਰਨਵੀਰ ਸਿੰਘ ਬੁਰਜ ਤੇ ਪ੍ਰਤਾਪ ਬਾਜਵਾ ਦੇ ਖਿਲਾਫ ਸ਼ਿਕਾਇਤ ਦਿੱਤੀ ਗਈ ਹੈ। ਭਾਈ ਜੈਤਾ ਜੀ ਦੇ ਅਪਮਾਨ ਦੇ ਇਲਜ਼ਾਮ ਲਗਾਏ ਗਏ ਨੇ। ਬੀਜੇਪੀ ਦਾ ਇਲਜ਼ਾਮ ਹੈ ਕਿ ਕਾਂਗਰਸ ਨੇ ਸਿੱਖਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਦੋਵੇਂ ਆਗੂਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਪ੍ਰਚਾਰ ਦੇ ਉੱਤੇ ਪਾਬੰਦੀ ਅਤੇ ਨਾਮਜ਼ਦਗੀ ਰੱਦ ਕਰਨ ਦੀ ਵੀ ਮੰਗ ਚੁੱਕੀ ਗਈ ਹੈ। ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਤੇ ਸਵਾਲ ਚੁੱਕੇ ਇੱਕ ਪੋਸਟਰ ਨੂੰ ਲੈ ਕੇ। ਪੰਥ ਅਤੇ ਪੰਜਾਬੀਆਂ ਤੋਂ ਕਾਂਗਰਸ ਮਾਫੀ ਮੰਗੇ, ਮਲਵਿੰਦਰ ਸਿੰਘ ਕਾਂਗੇ ਕਹਿੰਦੇ ਨਜ਼ਰ ਆਏ। ਪੂਰਾ ਮਾਮਲਾ ਕੀ ਹੈ ਉਹ ਵੀ ਤੁਹਾਨੂੰ ਮੈਂ ਦੱਸ ਦਵਾਂ। ਦੱਸ ਦਈਏ ਕਿ ਬੀਤੇ ਦਿਨੀ ਕਾਂਗਰਸ ਦੇ ਵੱਲੋਂ ਰੈਲੀ ਦੌਰਾਨ ਗੁਰੂ ਤੇਗ ਬਹਾਦਰ ਜੀ ਤੇ ਭਾਈ ਜੈਤਾ ਜੀ ਦਾ ਇੱਕ ਪੋਸਟਰ ਲਗਾਇਆ ਗਿਆ ਸੀ, ਜਿਸ ਦੇ ਵਿੱਚ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਨੂੰ ਗੁਰੂ ਸਾਹਿਬਾਨਾਂ ਤੋਂ ਉੱਤੇ ਛਪਵਾਇਆ ਗਿਆ, ਦਿਖਾਇਆ ਗਿਆ ਸੀ। ਤੁਸੀਂ ਤਸਵੀਰ ਦੇਖ ਰਹੇ ਹੋ ਤੁਹਾਡੀ ਟੀਵੀ ਸਕਰੀਨ ਤੇ। ਬਸ ਇਸ ਗੱਲ ਨੂੰ ਲੈ ਕੇ ਹੀ ਵਿਵਾਦ ਹੋ ਗਿਆ। ਸੁਖਬੀਰ ਸਿੰਘ ਬਾਦਲ ਨੇ ਸਵਾਲ ਚੁੱਕੇ, ਅਕਾਲੀ ਦਲ ਨੇ ਸਵਾਲ ਚੁੱਕੇ, ਹੁਣ ਬੀਜੇਪੀ ਤੇ ਆਮ ਆਦਮੀ ਪਾਰਟੀ ਵੀ ਇਸ ਮੁੱਦੇ ਨੂੰ ਲੈ ਕੇ ਕਾਂਗਰਸ ਨੂੰ ਘੇਰ ਰਹੀ ਹੈ। ਐਸਸੀ ਕਮਿਸ਼ਨ ਨੇ ਤਲਬ ਕਰ ਲਿਆ ਹੈ ਪ੍ਰਤਾਪ ਬਾਜਵਾ ਨੂੰ ਸੋਮਵਾਰ ਨੂੰ ਔਰ ਡੀਸੀ ਤੋਂ ਵੀ ਰਿਪੋਰਟ ਮੰਗੀ ਹੈ 17 ਤਰੀਕ ਤੱਕ।
ਕਾਂਗਰਸ ਪਾਰਟੀ ਦੀ ਸਿੱਖ ਪੰਥ ਨੂੰ ਲੈ ਕੇ, ਗੁਰੂ ਸਾਹਿਬਾਨਾਂ ਨੂੰ ਲੈ ਕੇ ਜਿਹੜੀ ਮਾੜੀ ਮਾਨਸਿਕਤਾ ਹੈ, ਘਟੀਆ ਜਿਹੜੀ ਸੋਚ ਹੈ, ਉਹਦਾ ਪ੍ਰਗਟਾਵਾ ਇਹ ਹਮੇਸ਼ਾ ਕਰਦੇ ਰਹਿੰਦੇ ਆ। ਔਰ ਇਸ ਵਾਰ ਵੀ ਜਿਸ ਤਰੀਕੇ ਨਾਲ ਤਰਨ ਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ, ਇਸ ਬਾਈ ਇਲੈਕਸ਼ਨ ਦੇ ਇੱਕ ਚੋਣ ਜਲਸੇ ਦੇ ਦੌਰਾਨ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਸਟੇਜ ਤੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਦੇ ਉੱਪਰ ਕਾਂਗਰਸ ਲੀਡਰਸ਼ਿਪ ਦੇ ਫੋਟੋ ਲਾਏ, ਉੱਥੋਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਕਾਂਗਰਸ ਵੀ ਜਿਹੜੀ ਹੈ, ਉਹ ਵੀ ਜਿਹੜੀ ਗੁਰੂ ਸਾਹਿਬਾਨਾਂ ਦੇ ਸਤਿਕਾਰ ਨੂੰ ਲੈ ਕੇ ਕਿੰਨੀ ਮਾੜੀ ਸੋਚ ਰੱਖਦੀ ਹੈ। ਇਹਨਾਂ ਵਾਸਤੇ ਨਾ ਤੇ ਕੋਈ ਸਿੱਖ ਮਾਇਨੇ ਰੱਖਦਾ, ਨਾ ਪੰਥ ਮਾਇਨੇ ਰੱਖਦਾ ਹੈ, ਨਾ ਗੁਰੂ ਸਾਹਿਬਾਨ ਇਹਨਾਂ ਵਾਸਤੇ ਕੋਈ ਕਿਸੇ ਤਰੀਕੇ ਨਾਲ ਸਤਿਕਾਰ ਦੇ ਯੋਗ ਹੈ।
ਤਾਂ ਇੱਕ ਹੋਰ ਵਿਵਾਦ ਹੈ ਜਿਸ ਦੇ ਉੱਤੇ ਹੁਣ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਅੱਗੇ ਵਧਦੇ ਹਾਂ ਤੇ ਹੁਣ ਅਸੀਂ ਜ਼ਿਕਰ ਕਰਾਂਗੇ ਦਿਨ ਦੀ ਦੂਜੀ ਵੱਡੀ ਖਬਰ ਦਾ ਤੇ ਰੁਖ ਕਰਾਂਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ। ਪੀਯੂ ਦੇ ਵਿੱਚ ਧਰਨੇ ਦੇ ਵਿੱਚ ਸ਼ਾਮਲ ਹੋ ਰਹੇ ਨੇ ਸਿਆਸੀ ਲੀਡਰ ਗਿਆਨੀ ਹਰਪ੍ਰੀਤ ਸਿੰਘ ਵੀ ਧਰਨੇ ਦੇ ਵਿੱਚ ਪਹੁੰਚੇ ਔਰ ਪ੍ਰਗਟ ਸਿੰਘ ਤੇ ਅੰਮ੍ਰਿਤਪਾਲ ਸਿੰਘ ਸੁਖਾਨੰਦ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅੰਮ੍ਰਿਤਪਾਲ ਸਿੰਘ ਸੁਖਾਨੰਦ, ਉਹ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ। ਵਿਦਿਆਰਥੀਆਂ ਨੂੰ ਸਮਰਥਨ ਦੇਣ ਦਾ ਭਰੋਸਾ ਦਿੱਤਾ ਗਿਆ। 10 ਨਵੰਬਰ ਨੂੰ ਹੋਣ ਵਾਲੇ ਪ੍ਰਦਰਸ਼ਨ ਨੂੰ ਸਮਰਥਨ ਦੇਣ ਦਾ ਵੀ ਐਲਾਨ ਕੀਤਾ ਗਿਆ ਹੈ। ਸੈਨੇਟ ਭੰਗ ਕਰਨ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ ਵਿਦਿਆਰਥੀ। ਕਾਬਲੇ ਗੌਰ ਹੈ, ਕੇਂਦਰ ਦੀ ਸਰਕਾਰ ਦੇ ਵੱਲੋਂ ਇੱਕ 28 ਅਕਤੂਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਜਿਹੜੀ ਸੈਨੇਟ ਦੀ ਚੋਣ ਹੁੰਦੀ ਸੀ ਉਸ ਨੂੰ ਖਤਮ ਕੀਤਾ ਗਿਆ। ਇਲਜ਼ਾਮ ਹੈ ਕਿ ਭੰਗ ਕਰ ਦਿੱਤਾ ਗਿਆ, ਸਿੰਡੀਕੇਟ ਭੰਗ ਕਰ ਦਿੱਤੀ ਗਈ। 90 ਮੈਂਬਰਾਂ ਵਾਲੀ ਸੈਨੇਟ ਨੂੰ ਘਟਾ ਕੇ 31 ਮੈਂਬਰ ਕਰ ਦਿੱਤਾ ਗਿਆ। ਹਾਲਾਂਕਿ ਜਾਣਕਾਰੀ ਵੀ ਦੱਸਦੇ ਨੇ ਕਿ ਚੋਣ ਹੁਣ ਵੀ ਹੋਏਗੀ, ਪਰ ਬਹੁਤ ਲਿਮਟਿਡ ਹੋਏਗੀ। ਇਸ ਨੂੰ ਲੈ ਕੇ ਇਤਰਾਜ਼ ਹੈ ਕਿ ਆਖਿਰ ਇਹ ਪੂਰਾ ਡੈਮੋਕ੍ਰੈਟਿਕ ਸਿਸਟਮ ਕਿਉਂ ਖਤਮ ਕਰ ਦਿੱਤਾ ਗਿਆ ਤੇ ਇਸ ਨੂੰ ਲੈ ਕੇ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਤੇ ਹੁਣ ਉੱਥੇ ਸਿਆਸੀ ਆਗੂਆਂ ਦੇ ਪਹੁੰਚਣ ਦਾ ਸਿਲਸਿਲਾ ਵੀ ਜਾਰੀ ਹੈ। ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਨੇ, ਅਕਾਲੀ ਦਲ ਪੁਨਰ ਸੁਰਜੀਤੀ ਦੇ ਪ੍ਰਧਾਨ ਨੇ, ਪਹੁੰਚੇ। ਪ੍ਰਗਟ ਸਿੰਘ ਵਿਧਾਇਕ ਨੇ, ਸਾਬਕਾ ਮੰਤਰੀ ਨੇ, ਉਹ ਵੀ ਉੱਥੇ ਪਹੁੰਚੇ। ਬਰਿੰਦਰ ਢਿੱਲੋਂ ਸਾਨੂੰ ਨਜ਼ਰ ਆਏ ਨਾਲ ਪ੍ਰਗਟ ਸਿੰਘ ਦੇ। ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਸੁਖਾਨੰਦ ਨਜ਼ਰ ਆਏ, ਉਹ ਵੀ ਇੱਥੇ ਪਹੁੰਚ ਕੇ ਉਹਨਾਂ ਨੇ ਆਪਣਾ ਸਮਰਥਨ ਦਿੱਤਾ। ਔਰ ਧਾਮੀ ਵੀ ਪਹੁੰਚੇ, ਐਸਜੀਪੀਸੀ ਦੇ ਪ੍ਰਧਾਨ, ਤਾਂ ਸਮਰਥਨ ਦੇਣ ਲਈ ਪਹੁੰਚ ਰਹੇ ਨੇ। 10 ਤਰੀਕ ਨੂੰ ਇੱਕ ਵੱਡਾ ਇਕੱਠ ਸੱਦਿਆ ਗਿਆ ਪੀਯੂ ਦੇ ਵਿੱਚ ਧਰਨੇ ਨੂੰ ਲੈ ਕੇ ਤੇ ਇਸ ਨੂੰ ਵੀ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ।
ਨੂੰ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਇਹ ਉਹ ਯੂਨੀਵਰਸਿਟੀ ਆ ਜਿਹੜੀ ਸੱਭਿਆਚਾਰ ਵੀ ਸਾਂਭ ਕੇ ਬੈਠੀ ਆ। ਇਹ ਉਹ ਯੂਨੀਵਰਸਿਟੀ ਆ ਜਿਹੜੀ ਪੰਜਾਬੀ ਬੋਲੀ ਨੂੰ ਵੀ ਸਾਂਭ ਕੇ ਬੈਠੀ ਆ। ਭਾਵੇਂ ਯੂਨੀਵਰਸਿਟੀਆਂ ਹੋਰ ਵੀ ਹੈਗੀਆਂ, ਪਰ ਕਿਉਂਕਿ ਇਹਦਾ ਪੁਰਾਣਾ ਪੈਟਰਨ ਰਿਹਾ, ਸੈਨੇਟ ਦੇ ਮੈਂਬਰ ਜਿਹੜੇ ਉਹ ਚੁਣ ਕੇ ਵੱਖ-ਵੱਖ ਕਿੱਤਿਆਂ ਚੋਂ ਆਉਂਦੇ, ਕੋਈ ਲੈਕਚਰਾਂ ਚੋਂ ਆਉਂਦੇ ਆ, ਕੋਈ ਗ੍ਰੈਜੂਏਸ਼ਨ ਕਨਸਟੀਚੁਐਂਸੀਆਂ ਦੇ ਵਿੱਚ ਆਉਂਦੇ ਆ। ਸੋ ਮੈਂ ਤਾਂ ਸਿਰਫ ਇਹਨਾਂ ਦੇ ਅੱਜ ਧਰਨੇ ਦੇ ਵਿੱਚ ਤੇ 10 ਤਰੀਕ ਲਈ ਇਹਨਾਂ ਨੂੰ ਇਹ ਆਸ਼ਵਾਸਨ ਦਿਵਾਉਣ ਆਇਆ ਕਿ ਅਸੀਂ ਉਸ ਦੇ ਵਿੱਚ ਆਪਣਾ ਜਿੰਨਾ ਵੀ ਵੱਧ ਚੜ੍ਹ ਕੇ ਆਪਣਾ ਯੋਗਦਾਨ
ਤੇ ਹੁਣ ਅਸੀਂ ਆਸਾਨੀ ਦੇ ਨਾਲ ਇਹ ਯੂਨੀਵਰਸਿਟੀ ਜਿਹੜੀ ਹੈ ਉਹ ਕੇਂਦਰ ਦੇ ਹੱਥਾਂ ਦੇ ਵਿੱਚ ਜਿਹੜਾ ਹੈ ਉਹ ਕਿਵੇਂ ਜਾਣ ਦੇ ਦਿਆਂਗੇ? ਔਰ ਇਸ ਯੂਨੀਵਰਸਿਟੀ ਦੀ ਹੋਂਦ ਨੂੰ ਬਚਾਉਣ ਦੇ ਲਈ, ਇਸ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਅਧਿਕਾਰਾਂ ਨੂੰ ਬਚਾਉਣ ਦੇ ਲਈ ਅਸੀਂ ਜਿਹੜਾ ਹੈ ਉਹ ਪਹਿਰੇਦਾਰੀ ਕਰਾਂਗੇ, ਡਟਵੀਂ ਜਿਹੜੀ ਹੈ ਉਹ ਲੜਾਈ ਲੜਾਂਗੇ। ਔਰ ਮੈਂ ਸਾਰੇ ਹੀ ਪੰਜਾਬ, ਹਰਿਆਣਾ, ਹਿਮਾਚਲ, ਜਿਹੜੇ ਵੀ ਇੱਥੇ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਨੌਜਵਾਨ ਪੜ੍ਹਦੇ ਆ, ਉਹਨਾਂ ਨੂੰ ਬਸ ਇਹੋ ਅਪੀਲ ਕਰਦਾ ਕਿ ਇਹ ਲੜਾਈ ਜਿੱਤਣੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। 10 ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਇਸ ਯੂਨੀਵਰਸਿਟੀ ਦੇ ਨੌਜਵਾਨਾਂ ਨੇ ਉਲੀਕਿਆ, ਅਸੀਂ ਉਸ ਪ੍ਰੋਗਰਾਮ ਦੇ ਵਿੱਚ ਜਿੰਦ ਜਾਨ ਦੇ ਨਾਲ ਜਿਹੜਾ ਹੈ ਉਹ ਸ਼ਮੂਲੀਅਤ ਕਰਾਂਗੇ।
ਇਹ ਲੱਗਦਾ ਨਿੱਜੀ ਤੌਰ ਤੇ ਕਿ ਜਿਹੜਾ ਯੂਨੀਵਰਸਿਟੀ ਤੇ ਜਿਹੜਾ ਇਹ ਨੋਟੀਫਿਕੇਸ਼ਨ ਦੇ ਕੇ ਜਿਹੜਾ ਡਾਕਾ ਮਾਰਿਆ, ਇਹ ਉਹਨਾਂ ਦੀ ਉਸੇ ਪਲੈਨਿੰਗ ਦਾ ਪਾਰਟ ਆ ਜਿਸ ਪਲੈਨਿੰਗ ਦੇ ਵਿੱਚ ਬੀਜੇਪੀ ਆਰਐਸਐਸ ਪੰਜਾਬ ਦੇ ਵਿੱਚ ਸ਼ਾਂਤੀ ਨੂੰ ਤੋੜਨਾ ਚਾਹੁੰਦੀ ਆ, ਇੱਥੋਂ ਦੀ ਏਕਤਾ ਨੂੰ ਤੋੜਨਾ ਚਾਹੁੰਦੀ ਆ, ਚਾਹੇ ਉਹ ਧਾਰਮਿਕ ਏਕਤਾ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਏਕਤਾ ਹੋਵੇ। ਸਾਰੇ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹਦੇ ਜਿਹਦੇ ਵੀ ਦਿਲ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਾਸਤੇ ਦਿਲ ਧੜਕਦਾ, ਜਿਹਦਾ ਜਿਹਦਾ ਵੀ ਦਿਲ ਧੜਕਦਾ, ਉਹ 10 ਤਰੀਕ ਨੂੰ ਲਗਭਗ 11 ਵਜੇ ਇੱਥੇ ਜ਼ਰੂਰ ਪਹੁੰਚਿਓ।
ਪਰ ਮੈਨੂੰ ਲੱਗਦਾ ਕਿ ਆਹ ਜਿਹੜੀ ਜਥੇਬੰਦੀ ਆ, ਇਹਨਾਂ ਦੀ ਬਹੁਤ ਵਧੀਆ ਪਹਿਲ ਹੈ। ਇਹ ਸਾਡੀ ਜਿੱਥੇ ਮਰਜ਼ੀ ਡਿਊਟੀ ਲਾਉਣਗੇ, ਚਾਹੇ ਪਾਣੀ ਪਿਲਾਉਣ ਤੇ ਲਾ ਦੇਣ, ਚਾਹੇ ਕਿਤੇ ਗੇਟ ਤੇ ਲਾ ਦੇਣ। ਹਾਂ, ਡੈਫੀਨੇਟਲੀ, ਕਿਉਂਕਿ ਪੰਜਾਬ ਦੀ ਗੱਲ ਹੈ, ਬਿਲਕੁਲ 10 ਤਰੀਕ ਨੂੰ ਅਸੀਂ ਆਵਾਂਗੇ, ਜੋ ਜੋ ਵੀ ਕੰਟਰੀਬਿਊਟ ਕਰ ਸਕਦੇ ਹਾਂ ਅਸੀਂ ਕਰਾਂਗੇ। ਇਹਨੂੰ ਅਸੀਂ ਪੋਲੀਟੀਕਲ ਅਖਾੜਾ ਨਹੀਂ ਬਣਾਉਣਾ, ਇਹਨੂੰ ਪਿਓਰਲੀ ਪੰਜਾਬ ਦੀ ਮੈਰਿਟ ਦੀ ਗੱਲ, ਡੈਮੋਕ੍ਰੈਟਿਕ ਰਾਈਟਸ ਦੀ ਗੱਲ ਔਰ ਇਸ ਯੂਨੀਵਰਸਿਟੀ ਦੀ ਹੋਂਦ ਦੀ ਔਰ ਪੰਜਾਬ ਦੀ ਹੋਂਦ ਦੀ।
ਅਸੀਂ ਲਗਾਤਾਰ ਇਸ ਵਿਸ਼ੇ ਦੇ ਉੱਤੇ ਪੂਰੀ ਤਰ੍ਹਾਂ ਨਾਲ ਸਜਗ ਹਾਂ ਔਰ ਅਸੀਂ ਆਪਣੀ ਜਿਹੜੀ ਭਾਵਨਾ ਸੀ ਉਹ ਕੇਂਦਰ ਸਰਕਾਰ ਤੱਕ ਵੀ ਪਹੁੰਚਾਈ ਕਿ ਪੰਜਾਬ ਦੇ ਲੋਕ ਇਸ ਨੋਟੀਫਿਕੇਸ਼ਨ ਦੇ ਬਾਰੇ 'ਚ ਪੰਜਾਬ ਦੀ ਕੀ ਭਾਵਨਾ ਹੈ, ਔਰ ਉਹਨੂੰ ਧਿਆਨ 'ਚ ਰੱਖਦੇ ਹੋਏ ਕੇਂਦਰ ਸਰਕਾਰ ਨੇ ਇਸ ਨੋਟੀਫਿਕੇਸ਼ਨ ਨੂੰ ਵਾਪਸ ਲਿਆ ਹੈ। ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਇੱਕ ਵਿਸ਼ਵਾਸ ਵੀ, ਕਿਉਂਕਿ ਹੱਲੇ ਵੀ ਕਈ ਪ੍ਰਕਾਰ ਦੀ ਚਰਚਾ ਉਹਦੇ ਤੇ ਚੱਲ ਰਹੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਪੂਰੀ ਦ੍ਰਿੜਤਾ ਦੇ ਨਾਲ ਇਹ ਗੱਲ ਅੱਜ ਸਮੂਹ ਪੰਜਾਬ ਦੇ ਲੋਕਾਂ ਨੂੰ, ਆਪਣੇ ਵਿਦਿਆਰਥੀ ਭੈਣਾਂ ਭਰਾਵਾਂ ਨੂੰ ਬੜੀ ਦ੍ਰਿੜਤਾ ਨਾਲ ਇਹ ਗੱਲ ਕਹਿਣਾ ਚਾਹੁੰਦੀ ਹੈ ਕਿ ਇਹ ਜਿਹੜਾ ਨੋਟੀਫਿਕੇਸ਼ਨ 28 ਅਕਤੂਬਰ ਨੂੰ ਆਇਆ ਸੀ, ਇਹ ਕਿਸੇ ਵੀ ਹਾਲਤ 'ਚ ਲਾਗੂ ਨਹੀਂ ਹੋਏਗਾ, ਭਵਿੱਖ 'ਚ ਵੀ ਲਾਗੂ ਨਹੀਂ ਹੋਏਗਾ। ਇਸ ਗੱਲ ਦਾ ਪੂਰਨ ਵਿਸ਼ਵਾਸ ਔਰ ਅਸੀਂ ਇਹਦੇ ਲਈ ਪੂਰੀ ਦ੍ਰਿੜਤਾ ਦੇ ਨਾਲ ਭਾਰਤੀ ਜਨਤਾ ਪਾਰਟੀ ਪੰਜਾਬ ਜਿਹੜੀ ਆ ਉਹ ਪਹਿਰਾ ਦੇਗੀ।
ਤਾਂ ਪੀਯੂ ਦੇ ਵਿੱਚ ਧਰਨੇ ਦੇ ਸ਼ਾਮਲ ਹੋਏ ਨੇ ਸਿਆਸੀ ਲੀਡਰ, ਇੱਕ ਇੱਕ ਕਰਕੇ ਉੱਥੇ ਪਹੁੰਚੇ, ਬਹੁਤ ਸਾਰੇ ਲਗਾਤਾਰ ਪਹੁੰਚ ਰਹੇ ਨੇ। ਔਰ ਕਾਬਲੇ ਗੌਰ ਹੈ ਕਿ 10 ਤਰੀਕ ਨੂੰ ਜਿਹੜਾ ਇਕੱਠ ਸੱਦਿਆ ਗਿਆ ਉਸ ਨੂੰ ਵੀ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ। ਤਾਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ ਇਸ ਸਮੇਂ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਔਰ ਉੱਥੇ ਦੀਆਂ ਤਸਵੀਰਾਂ ਦੇ ਵਿੱਚ ਕਿਉਂਕਿ ਵਿਦਿਆਰਥੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਲਗਾਇਆ ਗਿਆ, ਸੈਨੇਟ ਭੰਗ ਕਰਨ ਨੂੰ ਲੈ ਕੇ, ਸਿੰਡੀਕੇਟ ਭੰਗ ਕਰਨ ਨੂੰ ਲੈ ਕੇ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਸਿੱਧੀਆਂ ਤਸਵੀਰਾਂ ਇਸ ਸਮੇਂ ਤੁਹਾਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਅਸੀਂ ਦਿਖਾ ਰਹੇ ਹਾਂ। ਪੀਯੂ ਦੇ ਵਿੱਚ ਸੈਨੇਟ ਦੇ ਜਿਹੜੇ 90 ਮੈਂਬਰ ਸੀ ਉਹਨਾਂ ਨੂੰ 31 ਕਰਨ ਨੂੰ ਕਿਹਾ ਗਿਆ। ਹਾਲਾਂਕਿ ਪੁਰਾਣੇ ਵਾਲਾ ਨੋਟੀਫਿਕੇਸ਼ਨ ਰੱਦ ਕਰਕੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਨੋਟੀਫਿਕੇਸ਼ਨ ਬਿਲਕੁਲ ਸੇਮ ਹੈ, ਬਸ ਕਦੋਂ ਤੋਂ ਇੰਪਲੀਮੈਂਟ ਹੋਏਗਾ ਨਵੇਂ ਨੋਟੀਫਿਕੇਸ਼ਨ ਦੇ ਵਿੱਚ ਇਹ ਮੈਂਸ਼ਨ ਨਹੀਂ ਕੀਤਾ ਗਿਆ ਹੈ। ਔਰ ਇਸ ਦਾ ਮਤਲਬ ਹੈ ਕਿ ਫਿਲਹਾਲ ਜਿਹੜਾ ਪੁਰਾਣਾ ਸਿਸਟਮ ਹੈ ਉਹ ਚੱਲ ਰਿਹਾ ਹੈ, ਪਰ ਨਵਾਂ ਕਦੋਂ ਤੋਂ ਇੰਪਲੀਮੈਂਟ ਕਰ ਦਿੱਤਾ ਜਾਏਗਾ ਨਹੀਂ ਪਤਾ। ਤਾਂ ਜਿਹੜੀ ਵਿਦਿਆਰਥੀ ਜਥੇਬੰਦੀਆਂ ਨੇ ਜਾਂ ਜਿਹੜੇ ਪੋਲੀਟੀਕਲ ਆਗੂ ਪਹੁੰਚ ਰਹੇ ਨੇ ਉਹ ਇਸ ਨੂੰ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਕਰਾਰ ਦੇ ਰਹੇ ਨੇ ਔਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਦਾ ਜਿਹੜਾ ਹੱਕ ਹੈ ਜਾਂ ਹਿੱਸੇਦਾਰੀ ਹੈ ਪੀਯੂ ਚੰਡੀਗੜ੍ਹ ਦੇ ਵਿੱਚ, ਤਾਂ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਵੱਖ-ਵੱਖ ਜਿਹੜੇ ਆਗੂ ਉੱਥੇ ਪਹੁੰਚੇ ਨੇ ਉਹਨਾਂ ਦੇ ਵਿੱਚ ਕਈ ਨਾਮ ਨੇ, ਪ੍ਰਗਟ ਸਿੰਘ ਨੇ, ਅੰਮ੍ਰਿਤਪਾਲ ਸਿੰਘ ਸੁਖਾਨੰਦ ਵੀ ਉੱਥੇ ਪਹੁੰਚੇ, ਗਿਆਨੀ ਹਰਪ੍ਰੀਤ ਸਿੰਘ ਅਸੀਂ ਤੁਹਾਨੂੰ ਸੁਣਵਾਇਆ ਕੀ ਕੁਝ ਕਹਿੰਦੇ ਉੱਥੇ ਨਜ਼ਰ ਆ ਰਹੇ ਸੀ। ਔਰ ਪੀਯੂ ਚੰਡੀਗੜ੍ਹ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਹਰਸਿਮਰਤ ਕੌਰ ਬਾਦਲ ਨਜ਼ਰ ਆ ਰਹੇ ਨੇ ਸਾਨੂੰ, ਹਰਸਿਮਰਤ ਕੌਰ ਬਾਦਲ ਉੱਥੇ ਪਹੁੰਚੇ ਨੇ। ਜੀ ਹਾਂ, ਹਰਸਿਮਰਤ ਕੌਰ ਬਾਦਲ ਪਹੁੰਚੇ ਹੋਏ ਨੇ, ਅਕਾਲੀ ਦਲ ਦਾ ਵੱਡਾ ਨਾਮ, ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਜਿਹੜੀਆਂ ਵਿਦਿਆਰਥਣਾਂ ਨੇ ਉਹਨਾਂ ਦੇ ਨਾਲ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ, ਉੱਥੇ ਪਹੁੰਚੇ ਹੋਏ ਨੇ ਇਸ ਸਮੇਂ। ਔਰ ਇਹ ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਜਿੱਥੇ ਹਰਸਿਮਰਤ ਕੌਰ ਬਾਦਲ ਨਾ ਸਿਰਫ ਧਰਨੇ 'ਚ ਸ਼ਾਮਲ ਹੋਏ ਨੇ ਬਲਕਿ ਉੱਥੇ ਉਹਨਾਂ ਦੇ ਵੱਲੋਂ ਜਿਹੜਾ ਇਹ ਪੂਰਾ ਫੈਸਲਾ ਉਸ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। 10 ਨਵੰਬਰ ਨੂੰ ਵਿਦਿਆਰਥੀ ਜਥੇਬੰਦੀਆਂ ਨੇ ਇੱਕ ਵੱਡਾ ਇਕੱਠ ਸੱਦਣ ਦੀ ਪਹਿਲਾਂ ਹੀ ਅਨਾਉਂਸਮੈਂਟ ਕੀਤੀ ਹੈ ਤੇ ਉਸ ਦੇ ਵਿੱਚ ਜਿਹੜੇ ਵੱਖ-ਵੱਖ ਆਗੂ ਨੇ ਉਹ ਪਹੁੰਚਣਗੇ ਔਰ ਲੱਗ ਰਿਹਾ ਕਿ ਪੋਲੀਟੀਕਲ ਪਾਰਟੀਆਂ, ਬੀਜੇਪੀ ਦੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਸਮਰਥਨ ਦਿੰਦੀਆਂ ਹੋਈਆਂ ਨਜ਼ਰ ਆਉਣਗੀਆਂ। ਯਾਨੀ ਕਿ ਸੋਮਵਾਰ ਵਾਲਾ ਜਿਹੜਾ ਇਕੱਠ ਹੈ ਉਹ ਇੱਕ ਵੱਡਾ ਯੂਨੀਵਰਸਿਟੀ ਦੇ ਵਿੱਚ ਹੋ ਸਕਦਾ ਹੈ ਕਿ ਦੇਖਣ ਨੂੰ ਮਿਲੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 1882 ਦੇ ਵਿੱਚ ਬਣੀ, ਉਸ ਸਮੇਂ ਲਾਹੌਰ 'ਚ ਸੀ ਤੇ ਫਿਰ ਜਦੋਂ ਵੰਡ ਹੋਈ ਦੇਸ਼ ਦੀ ਉਸ ਸਮੇਂ 1947 'ਚ ਭਾਰਤ ਸ਼ਿਫਟ ਕੀਤਾ ਗਿਆ। ਪਹਿਲਾਂ ਸ਼ਿਮਲਾ ਦੇ ਵਿੱਚ ਯੂਨੀਵਰਸਿਟੀ ਚੱਲਦੀ ਰਹੀ, ਫਿਰ ਜਦੋਂ ਚੰਡੀਗੜ੍ਹ ਵਾਲਾ ਕੈਂਪਸ ਬਣ ਗਿਆ ਤਾਂ ਫਿਰ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਯੂਨੀਵਰਸਿਟੀ ਉਸ ਨੂੰ ਟਰਾਂਸਫਰ ਕਰ ਦਿੱਤਾ ਗਿਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 1966 ਦਾ ਜਿਹੜਾ ਪੁਨਰਗਠਨ ਐਕਟ ਹੈ, ਜਦੋਂ ਪੰਜਾਬ ਹਰਿਆਣਾ ਵੱਖ ਹੋਏ ਤਾਂ ਉਸ ਤੋਂ ਬਾਅਦ ਵੀ ਲਗਾਤਾਰ ਸੈਨੇਟ ਦੀਆਂ ਚੋਣਾਂ ਹੋ ਰਹੀਆਂ ਸੀ ਔਰ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਹਾਲਾਂਕਿ ਪਹਿਲਾਂ ਸਵਾਲ ਉੱਠਦੇ ਰਹੇ ਨੇ ਕਿ ਸੈਨੇਟ ਦੀਆਂ ਚੋਣਾਂ ਨੂੰ ਡਿਲੇ ਕੀਤਾ ਜਾ ਰਿਹਾ ਹੈ ਜਾਂ ਫਿਰ ਕਰਵਾਇਆ ਹੀ ਨਹੀਂ ਜਾ ਰਿਹਾ। ਤਾਂ ਵਿਦਿਆਰਥੀਆਂ ਨੂੰ ਸਮਰਥਨ ਦੇਣ ਦੇ ਲਈ ਪਹੁੰਚੇ ਹੋਏ ਨੇ ਹਰਸਿਮਰਤ ਕੌਰ ਬਾਦਲ।
ਹੁਣ ਅੱਗੇ ਵਧਦੇ ਹਾਂ, ਦਿਨ ਦੀ ਸਭ ਤੋਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਖਬਰ ਤਰਨ ਤਾਰਨ ਦੇ ਨਾਲ ਜੁੜੀ ਹੋਈ। ਤਰਨ ਤਾਰਨ ਦੇ ਵਿੱਚ ਇਸ ਸਮੇਂ ਸਿਆਸੀ ਮਾਹੌਲ ਪੂਰਾ ਭਖਿਆ ਹੋਇਆ ਹੈ। ਮੰਗਲਵਾਰ ਨੂੰ ਵੋਟਾਂ ਪੈਣ ਜਾ ਰਹੀਆਂ ਨੇ ਤਰਨ ਤਾਰਨ ਦੀ ਜ਼ਿਮਨੀ ਚੋਣ ਤਰਨ ਤਾਰਨ ਵਿਧਾਨ ਸਭਾ ਹਲਕੇ ਦੇ ਲਈ, ਤੇ ਉਸ ਤੋਂ ਪਹਿਲਾਂ ਹਰ ਕੋਈ ਆਪਣੀ ਪੂਰੀ ਤਾਕਤ ਲਗਾ ਰਿਹਾ, ਪੂਰੀ ਪਾਰਟੀਆਂ ਤਾਕਤ ਲਗਾ ਰਹੀਆਂ ਨੇ ਜਿੱਤ ਲਈ। ਮੁੱਖ ਮੰਤਰੀ ਮਾਨ ਦੇ ਵੱਲੋਂ ਆਪਣੇ ਉਮੀਦਵਾਰ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਰੈਲੀਆਂ ਕੀਤੀਆਂ ਗਈਆਂ। ਲੋਕਾਂ ਤੋਂ ਸਰਕਾਰ ਦੇ ਕੰਮਾਂ ਦੇ ਉੱਤੇ ਵੋਟ ਮੰਗੀ ਗਈ। ਤਰਨ ਤਾਰਨ ਦੀ ਚੋਣ ਪਿੜ ਦੇ ਵਿੱਚ ਉਤਰੇ ਦੂਜੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਔਰ ਹਰਿਆਣਾ ਸੀਐਮ ਉਤਰੇ ਔਰ ਬੀਜੇਪੀ ਉਮੀਦਵਾਰ ਦੇ ਲਈ ਸੈਣੀ ਨੇ ਵੋਟਾਂ ਮੰਗੀਆਂ। ਬੀਜੇਪੀ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ। ਸੁਨੀਲ ਜਾਖੜ ਵੀ ਹਰਜੀਤ ਸੰਧੂ ਦੇ ਲਈ ਉੱਥੇ ਪ੍ਰਚਾਰ ਕਰਨ ਦੇ ਲਈ ਪਹੁੰਚੇ ਔਰ ਇਸ ਸਭ ਦੇ ਵਿਚਾਲੇ ਆਜ਼ਾਦ ਉਮੀਦਵਾਰ ਕੋਮਲਪ੍ਰੀਤ ਬੀਜੇਪੀ ਉਹਨਾਂ ਨੇ ਜੁਆਇਨ ਕਰ ਲਈ, ਬੀਜੇਪੀ ਦੇ ਵਿੱਚ ਉਹ ਸ਼ਾਮਲ ਹੋ ਗਏ।
ਜਿਹੜੇ ਅੱਜ ਤੁਹਾਨੂੰ ਕਹਿੰਦੇ ਨੇ ਕਿ ਘਰੋਂ ਨਹੀਂ ਨਿਕਲਣਾ, ਜੇ ਕੱਲ ਨੂੰ ਵੋਟਾਂ ਪੈ ਗਈਆਂ ਉਹ ਕਿਵੇਂ ਨਿਕਲਣ ਦੇਣਗੇ ਤੁਹਾਨੂੰ ਘਰੋਂ? ਵੋਟਾਂ ਵਾਲੇ ਦਿਨ ਘਰੋਂ ਨਿਕਲ ਕੇ ਵੋਟ ਪਾਇਆ ਆਇਓ, ਆਜ਼ਾਦੀ ਆ ਜਿਹੜਾ ਇਹਨਾਂ ਨੇ ਪੈਦਾ ਕੀਤੇ ਨੇ ਨਾ, ਆਹ ਹਾਲਾਤ ਹੋ ਗਏ ਇਹਨਾਂ ਦੇ। ਟਿਕਟਾਂ ਲੈਣ ਨੂੰ ਕੋਈ ਬੰਦਾ ਨਹੀਂ ਰਿਹਾ, ਇਧਰੋਂ ਉਧਰੋਂ ਲੱਭ ਕੇ ਲਿਆਉਂਦੇ ਆ, ਕੋਈ ਬੰਦਾ ਲੱਭੋ ਯਾਰ, ਟਿਕਟਾਂ ਵਾਸਤੇ ਸਾਰੇ ਮੁੱਕਰ ਜਾਂਦੇ ਆ। ਹਾਂ, ਉਹ ਥੱਲੋਂ ਥੱਲੋਂ ਦੀ ਕਹਿੰਦੇ ਬਿਰਲਾਂ ਜਿਹੜੀਆਂ ਨੇ ਨਾ ਤਖਤਿਆਂ 'ਚ, ਉੱਥੇ ਵੀ ਇੱਕ ਬਜ਼ੁਰਗ ਸੀ, ਜਥੇਦਾਰ ਸੀ ਪੁਰਾਣਾ, ਮਾਲਵੇ 'ਚ ਮਿਲਿਆ ਮੈਨੂੰ, ਉਹ ਕਹਿੰਦਾ ਮੈਂ ਥੱਲੇ ਵੀ ਕੱਪੜਾ ਲਾਉਣਾ ਕਿ ਥੱਲੋਂ ਦੀ ਨਾ ਕਿਤੇ ਟਿਕਟ ਸਿੱਟ ਜਾਣ, ਵੀ ਟਿਕਟ ਲੜ ਲਾ ਅਕਾਲੀ ਦਲ ਦੀ।
ਦੇਖੋ ਸਾਹਿਬ, ਆਹ ਕਰਪਸ਼ਨ ਤਾਂ ਹੁਣ ਮੈਂ ਕਹਿੰਦਾ ਲੋਕ ਇਸੇ ਕਰਕੇ ਅੱਕੇ ਖੜੇ ਸਭ। ਕਰਪਸ਼ਨ ਤਾਂ ਹੁਣ ਕੱਪੜਿਓਂ ਬਾਹਰ ਆਈ ਖੜੀ ਹੈ ਸਭ, ਸਾਰਾ ਕੁਝ ਨੰਗਾ ਨਾਚ ਹੋ ਰਿਹਾ ਕਰਪਸ਼ਨ। ਕਿਤੇ ਜਾਂਦੇ ਰਹੋ, ਤਹਿਸੀਲ 'ਚ ਜਾਂਦੇ ਰਹੋ, ਕਚਹਿਰੀ, ਥਾਣਿਆਂ 'ਚ, ਸਾਰੇ ਥਾਣਿਆਂ ਦਾ ਤਾਂ ਤੁਸੀਂ ਦੇਖ ਲਿਆ ਵੀ CBI ਨੂੰ ਆ ਕੇ ਐਡਾ ਵੱਡਾ ਚੀਫ ਮਿਨਿਸਟਰ ਦੀ ਕੋਠੀ ਦੇ ਬਿਲਕੁਲ ਤੁਸੀਂ ਸਮਝਦੇ ਹੋ ਵੀ ਕਿੱਥੇ ਉਹਨਾਂ ਦੇ ਐਨ ਜੜ 'ਚ ਆ ਕੇ ਚੱਕ ਕੇ ਲੈ ਕੇ ਗਏ ਹੈ ਇੱਕ ਐਡੇ ਵੱਡੇ ਅਫਸਰ ਨੂੰ, ਤੇ ਇੰਨਾ ਇੰਨਾ ਪੈਸਾ ਘਰੇ ਮਿਲਣਾ ਤੇ ਇਹਨਾਂ ਨੂੰ ਇਸ ਗੱਲ ਦੀ ਖਬਰ ਹੀ ਨਹੀਂ। ਕਹਿੰਦਾ ਚਿਰਾਗ ਤਲੇ ਅੰਧੇਰ ਵਾਲੀ ਗੱਲ ਹੈ। ਤੇ ਇਹ ਇਕੱਲੇ ਇੱਕ ਅਫਸਰ ਤਾਂ ਹੀ ਨਹੀਂ, ਸਾਰਾ ਇੱਕ ਇਸ ਮਾਮੇ ਜਿਸ ਕਿਸਮ ਦੀ ਡਾਇਰੀਆਂ ਦੇ ਨਾਮ ਆਏ, ਮੈਂ ਇੱਥੇ ਕਹਿ ਕੇ ਵੀ ਹਟਿਆ ਸਾਹਿਬ ਵੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਉਦਾਹਰਨ ਬਣੂਗਾ ਸਾਹਿਬ। ਇਹ ਜਿਹੜੇ ਨਾਮ ਆ ਰਹੇ ਆ ਉਸ ਲਿਸਟ ਦੇ ਅੰਦਰ, ਲੋਕ ਹੈਰਾਨ ਰਹਿ ਜਾਣਗੇ ਸਭ ਕਿਸ ਕਿਸਮ ਦੇ ਨਾਮ ਆਏ। ਇਕੱਲੇ ਪੁਲਿਸ ਆਫੀਸਰਸ ਨਹੀਂ, ਪੋਲੀਟੀਕਲ ਲੀਡਰਸ਼ਿਪ ਵੀ ਉਹਦੇ ਵਿੱਚ ਇਨਵੋਲਵਡ ਹੈ। ਤੇ ਸਾਹਿਬ ਮੇਰਾ ਤਾਂ ਇੱਕੋ ਹੀ ਸੁਨੇਹਾ ਹੈ ਸਾਹਿਬ ਵੀ ਨੰਬਰ ਆਪਕਾ ਵੀ ਲੱਗਣੇ ਵਾਲਾ ਹੈ। ਜਿਹੜੇ ਲੋਕਾਂ ਦੇ ਨਾਮ ਹੈ ਸਾਹਿਬ ਤੇ ਜਿਹੜਿਆਂ ਦੇ ਨਾਮ ਨਹੀਂ ਵੀ ਹੈ, ਕਰਪਸ਼ਨ ਦੇ ਖਿਲਾਫ ਜਿਹੜਾ ਬੀੜਾ ਚੱਕਿਆ ਨਾ ਸਾਹਿਬ, ਉਹ ਕੌਣ ਖਤਮ ਕਰੂਗਾ? ਬੀਜੇਪੀ ਹੀ ਖਤਮ।
ਅਕਿਲ ਦੀ ਪਤਨੀ ਅਤੇ ਭੈਣ ਦਾ ਵੀ ਨਾਂ ਸ਼ਾਮਿਲ ਹੈ। ਅਕਿਲ ਦੀ ਪਤਨੀ ਅਤੇ ਭੈਣ ਦਾ ਵੀ ਨਾਂ ਸ਼ਾਮਿਲ ਹੈ। ਤਾਂ 16 ਅਕਤੂਬਰ ਨੂੰ ਦੱਸਦੇ ਕਿ ਅਕਿਲ ਅਖਤਰ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਸੀ। ਤਾਂ ਮੌਤ ਤੋਂ ਕੁਝ ਦਿਨ ਪਹਿਲਾਂ ਅਕਿਲ ਨੇ ਇੱਕ ਵੀਡੀਓ ਜਿਹੜੀ ਹੈ ਉਹ ਪੋਸਟ ਕੀਤੀ।